ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ ਤੋਂ, ਜਿੱਥੇ ਚਮਕੌਰ ਸਾਹਿਬ ਦੇ ਵਿੱਚ ਇੱਕ ਨੋਜਵਾਨ ਦੀ ਮੌਤ ਹੋਈ ਹੈ। ਮੌਤ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਨੇ ਆਪਣੇ ਪੁੱਤ ਦੀ ਲਾਸ਼ ਨੂੰ ਰੱਖ ਕੇ ਭਰੇ ਬਾਜ਼ਾਰ ਦੇ ਚੁਰਸਤੇ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ ਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸੀ। ਲੋਕਾਂ ਵੱਲੋਂ ਤੇ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪੁੱਤ ਨੂੰ ਇੱਕ ਫਾਹਾ ਲੈਣ ਦੇ ਤਰੀਕੇ ਦੇ ਨਾਲ ਵਿਖਾਇਆ ਗਿਆ, ਜਦ ਕਿ ਦੱਸਿਆ ਜਾ ਰਿਹਾ ਕਿ ਮ੍ਰਿਤਕ ਨੋਜਵਾਨ ਦੇ ਦੋਸਤ ਤੇ ਨਾਲ ਉਹਨਾਂ ਦੀ ਨੂੰਹ ਨੇ ਮਿਲ ਕੇ ਜਿਹੜਾ ਉਸ ਨੋਜਵਾਨ ਨੂੰ ਮਾਰਿਆ, ਪਰਿਵਾਰਕ ਮੈਂਬਰਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ। ਪਰ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਆਖਰ ਚੁਰਸਤੇ ਵਿੱਚ ਲਾਸ਼ ਰੱਖ ਕੇ ਪ੍ਰਦਰਸ਼ਨ ਕਰਨਾ ਪਿਆ। ਤੇ ਪਰਿਵਾਰਕ ਮੈਂਬਰਾਂ ਵੱਲੋਂ ਤੇ ਨਾਲ ਇਲਾਕੇ ਦੇ ਪਿੰਡਾਂ ਦੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਉਸ ਮ੍ਰਿਤਕ ਨੋਜਵਾਨ ਦੇ ਦੋਸਤ ਤੇ ਨਾਲ ਉਹਨਾਂ ਦੀ ਨੂੰਹ ਦੇ ਖਿਲਾਫ ਮਾਮਲਾ ਦਰਜ ਨਹੀਂ ਕੀਤਾ ਜਾਂਦਾ। ਤਾਂ ਇਸੇ ਨੂੰ ਲੈ ਕੇ ਡੀਐਸਪੀ ਮਨਜੀਤ ਸਿੰਘ ਔਲਖ ਤੇ ਨਾਲ ਸੀਨੀਅਰ ਅਫਸਰ ਹੋਰ ਵੀ ਜਿਹੜੇ ਇਸ ਮੌਕੇ ਪਹੁੰਚੇ ਹੋਏ ਸੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਪਰਿਵਾਰਕ ਮੈਂਬਰਾਂ ਦੀ ਸਟੇਟਮੈਂਟ ਲੈ ਲਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਕਹਿਣ ਦੇ ਮੁਤਾਬਕ ਜੋ ਉਹਨਾਂ ਵੱਲੋਂ ਲਿਖਾਇਆ ਗਿਆ ਉਸ ਮੁਤਾਬਕ ਜਿਹੜਾ ਹੁਣ ਪਰਚਾ ਦਰਜ ਕਰ ਦਿੱਤਾ ਹੈ ਤੇ ਜਲਦੀ ਹੀ ਉਹਨਾਂ ਦੀ ਨੂੰਹ ਤੇ ਨਾਲ ਮ੍ਰਿਤਕ ਨੋਜਵਾਨ ਦੇ ਦੋਸਤ ਨੂੰ ਪੁਲਿਸ ਗ੍ਰਿਫਤਾਰ ਕਰੇਗੀ। ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਪੁੱਤ ਡੀਜੇ ਦਾ ਕੰਮ ਕਰਦਾ ਸੀ, ਜੋ ਕਿ ਉਸਦੇ ਨਾਲ ਦਾ ਇੱਕ ਦੋਸਤ ਵੀ ਉਸਦੇ ਨਾਲ ਕੰਮ ਕਰਦਾ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਕਈ ਤਰ੍ਹਾਂ ਦੇ ਸ਼ੱਕ ਉਹਨਾਂ ਨੂੰ ਆਪਣੀ ਨੂੰਹ ਤੇ ਲੱਗਦੇ ਸੀ, ਪਰ ਅੱਜ ਉਹਨਾਂ ਦੇ ਪੁੱਤ ਨੂੰ ਫਾਹੇ ਦੇ ਤਰੀਕੇ ਦੇ ਨਾਲ ਲਟਕਾ ਦਿੱਤਾ। ਪਰ ਪਹਿਲਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਨੂੰ ਸ਼ੱਕ ਹੈ ਕਿ ਪਹਿਲਾਂ ਉਸ ਨੂੰ ਮਾਰਿਆ, ਉਸ ਤੋਂ ਬਾਅਦ ਜਾ ਕੇ ਉਸ ਨੂੰ ਫਾਹੇ ਦੇ ਨਾਲ ਲਟਕਾਇਆ ਹੈ। ਤੇ ਇਹ ਤਸਵੀਰਾਂ ਤੁਹਾਨੂੰ ਸਿੱਧੇ ਚਮਕੌਰ ਸਾਹਿਬ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਤੇ ਨਾਲ ਸੀਨੀਅਰ ਪੁਲਿਸ ਅਫਸਰਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਚਾਹੀਦਾ ਸਾਡਾ ਮੁੰਡਾ, ਸਾਡਾ ਮੁੰਡਾ ਮਾਰੇ ਦਾ 3 ਦਿਨ ਹੋ ਗਏ, ਕਿਸੇ ਨੇ ਪੁੱਛਿਆ ਨਹੀਂ ਸਾਨੂੰ। ਕੁਛ ਹੋ ਨਹੀਂ ਹੈਗਾ। ਜਿਨ੍ਹਾਂ ਨੇ ਮਾਰਿਆ ਉਹਨੂੰ ਅਰੈਸਟ ਵੀ ਕਰਿਆ, ਨਾ ਭੈਣ ਦੇ ਲੱਖੇ ਨੂੰ ਕਰਿਆ, ਨਾ ਉਹਦੇ ਜਿਹਨੇ ਤੀਵੀਂ ਨੇ ਮਰਵਾਇਆ ਉਹਨੂੰ ਕਰਿਆ ਅਰੈਸਟ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਨੂੰ ਇਹਦਾ ਤਾਂ ਇਨਸਾਫ ਮਿਲਣਾ ਚਾਹੀਦਾ।
ਤੇ ਪੋਸਟਮਾਰਟਮ ਦੀ ਰਿਪੋਰਟ ਕਿਆ
ਕੋਈ ਸਾਡੀ ਰਿਪੋਰਟ ਦਾ
ਸਾਡੀ ਰਿਪੋਰਟ ਨਹੀਂ।
ਅੱਛਾ।
ਮੈਂ ਮੁੰਡੇ ਦਾ ਤਾਇਆ, ਬਾਪ ਕਾ ਵਰਤ ਇਹਨੇ ਮੇਰੇ ਕਾ ਵਰਤਦਾ ਦਾ। ਮੈਨੂੰ ਨਹੀਂ ਪਤਾ ਵੀ ਕਿਆ ਹੋਇਆ। ਅੱਗੇ ਡੇਲੀ ਫੋਨ ਕਰਦੇ ਆ ਸਾਨੂੰ, ਸਾਨੂੰ ਤਾਂ ਫੋਨ ਨਹੀਂ ਕੋਈ ਵੀ ਸਾਨੂੰ ਆਇਆ। ਇਹ ਬਹੂ ਦਾ ਇਹ ਤਾਂ ਮਾਰ ਕੇ ਟੰਗੇ ਹੋਇਆ ਤੇ ਇਹਨਾਂ ਨੇ ਉਹ ਮੁੰਡਾ ਕੱਲ੍ਹ ਦਾ ਫੋਨ ਨਹੀਂ ਚੱਕਦਾ, ਉਹਨੂੰ ਅਰੈਸਟ ਨਹੀਂ ਕਰਦੇ ਇਹਨਾਂ ਨੇ ਕਰਿਆ। ਉਹ ਤੀਵੀਂ ਉੱਕਣੇ ਬੈਠੀ ਆ, ਕਹਿੰਦੀ ਮੈਂ ਪੇਕੇ, ਮੈਨੂੰ ਦੱਸੋ ਪੇਕੇ ਕਦ ਗਈ ਐ ਇਹ? ਇਹਦਾ ਬੰਦੇ ਨੇ ਮਾਰ ਕੇ ਇੱਥੇ ਹੀ ਰੱਖੀ ਆ। ਕਹਿੰਦੇ ਦਰਵਾਜ਼ਾ ਖੁੱਲਾ, ਉਹ ਖੁੱਲਾ ਦਰਵਾਜ਼ਾ ਜਿਹਨੇ ਮਾਰਨਾ ਖੁੱਲਾ ਦਰਵਾਜ਼ਾ ਰੱਖੂਗਾ ਉਹ? ਦਰਵਾਜ਼ਾ ਖੁੱਲਾ ਤਾਂ ਕਿਹਨੇ ਉਹ ਕਰਿਆ? ਇਹੀ ਜੋ ਇੱਥੇ ਪੁਲਿਸ ਆ ਸਾਡੀ, ਜਿਹੜੀ ਕੋਈ ਕਿਸੇ ਗਰੀਬ ਦੀ ਸੁਣਦੀ ਨਹੀਂ ਹੈਗੀ। ਕਹਿ ਦਿੰਦਾ ਮਾਰ ਕੇ ਟੰਗਿਆ ਹੋਇਆ ਮੁੰਡਾ, ਅੰਮ੍ਰਿਤ ਕੁਮਾਰ ਦਾ। ਫਿਰ ਸਾਡੀ ਕਿਤੇ ਇਤਲਾਹ ਨਹੀਂ ਲਿਖੀ ਹੈਗੀ ਉੱਤੇ ਵੀ ਅਸੀਂ ਇਹਦਾ ਬਿਆਨ ਦਈਏ। ਇਹਦਾ ਤਾਇਆ, ਇਹਦੀ ਤਾਈ ਆ, ਇਹਦੀਆਂ ਭੂਆ ਖੜੀਆਂ, ਇਹਦੀਆਂ ਭੈਣਾਂ ਖੜੀਆਂ, ਸਾਡੇ ਕਿਸੇ ਨੇ ਬਿਆਨ ਨਹੀਂ ਦਿੱਤੇ ਉੱਤੇ।
ਤੁਸੀਂ ਹੁਣ ਕੀ ਪ੍ਰਸ਼ਾਸਨ
ਹੁਣ ਅਸੀਂ ਇਹੀ ਮੰਗ ਕਰਦੇ ਆ ਵੀ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੁੰਡਾ, ਇੱਕ ਮੁੰਡਾ ਸੀ।
ਹੈਂ? ਸਾਡਾ ਭੈਣ ਦਾ ਬੇੜਾ ਕਰ
ਮਾਰਿਆ ਸਾਡਾ ਮੁੰਡਾ।
ਸਾਲੇ ਛੱਡੇ ਗਏ ਨੇ।
ਮਰਜ਼ੀ ਲਾ ਲੈ।
ਇਹ ਤਾਂ ਸ਼ਰੇਆਮ ਕਹਿੰਦੇ।
ਸਾਨੂੰ ਤਾਂ ਇਨਸਾਫ ਚਾਹੀਦਾ, ਸਾਡੇ ਮੁੰਡੇ ਨੂੰ ਇਨਸਾਫ ਚਾਹੀਦਾ।
ਨਾਲੇ ਸਾਨੂੰ ਫਰਿੱਜ ਨਹੀਂ ਦਿੱਤੀ, ਨਾ ਅਰਥੀ ਦਿੱਤੀ ਆ ਸਾਨੂੰ। ਸੇਵਿਆਂ ਵਿੱਚ ਤੇ ਆ ਬੈਠੇ ਆ ਅਸੀਂ।
ਅੱਛਾ।
ਕੁਛ ਨਹੀਂ ਮਿਲਿਆ।
ਬੋਡੀ ਦਾ ਪੋਸਟਮਾਰਟਮ ਹੋ ਬੋਡੀ ਦਾ ਪੋਸਟਮਾਰਟਮ ਹੋਇਆ ਜੀ?
ਇੱਕ ਅਗਲੇ ਦਾ ਪੁੱਤ ਚਲੇ ਗਿਆ।
ਪੋਸਟਮਾਰਟਮ ਹੋ ਗਿਆ ਜੀ, ਸਾਨੂੰ ਕੋਈ ਰਿਪੋਰਟ ਨਹੀਂ, ਸਾਡਾ ਕੋਈ ਬਿਆਨ ਨਹੀਂ ਦਿੱਤੇ।
ਸੁਣਿਆ ਹੀ ਨਹੀਂ।
ਨਾ ਇੱਥੇ ਨਾ ਉੱਥੇ ਜੀ, ਸਾਡਾ ਕੋਈ ਬਿਆਨ ਨਹੀਂ ਕਿਸੇ ਹਾਂ, ਬੋਡੀ ਆ ਪਈ ਹੈ।
ਬੋਡੀ ਤੁਹਾਨੂੰ ਸਾਂਭ ਦਿੱਤੀ ਹੈ?
ਅਸੀਂ ਕੁਛ ਨਹੀਂ ਕਹਿੰਦੇ, ਸਾਨੂੰ ਇਨਸਾਫ ਅਸੀਂ ਕੁਛ ਨਹੀਂ ਕਹਿੰਦੇ ਕਿਸੇ ਨੂੰ।
ਇਨਸਾਫ ਮਿਲਣਾ ਚਾਹੀਦਾ ਸਾਨੂੰ। ਉਹਨਾਂ ਰਿਜੈਕਟ ਕਰੋ ਤਾਂ ਸਾਨੂੰ।
ਲਿਖਣਾ ਸਾਡਾ ਮਾਰਤਾ, ਸਾਡਾ ਮੁੰਡਾ ਨੌਜਵਾਨ ਮਰਦਾ, ਇੱਕ ਮੁੰਡਾ ਸਾਡਾ।
ਇਹ ਤਾਂ ਪਤਾ ਹੀ ਹੈ, ਤਾਂ ਦੇਖਿਆ ਹੀ ਆ।
ਭਤੀਜਾ ਮਾਰ ਕੇ ਰੱਖਦਾ।
ਕੱਲਾ ਮੁੰਡਾ, ਇੰਨਾ ਸਾਊ ਮੁੰਡਾ, ਸਾਰੇ ਚਮਕੌਰ ਚ ਕੋਈ ਐ ਕਹਦੇ ਪ੍ਰੀਤ ਮਾੜਾ।
ਇਨਸਾਫ ਤਾਂ ਹੋਣਾ ਚਾਹੀਦਾ, ਉਹਦਾ ਫਿਰ ਆਜ਼ਾਦੀ ਹੈ ਉਹਨਾਂ ਨੂੰ।
ਤੇ ਕਹਿੰਦੇ ਨਾ ਪੇਕੇ ਜਾਂਦੀ ਸੀ, ਇਹ ਪੇਕੇ ਨਹੀਂ ਰਹਿੰਦੀ, ਇਹਨੇ ਮੁੰਡਾ ਮਾਰਤਾ ਪਹਿਲਾਂ।
ਇਹ ਲੱਖਾ ਕੌਣ ਆ ਮੁੰਡਾ ਇਹ?
ਲੱਖਾ ਇੱਥੇ ਦਾ ਮਾਣੇ ਮਾਜੇ ਦਾ ਹੈ, ਦਾ ਕੀੜੀ ਦਾ, ਰਾਏਪੁਰ ਦਾ ਹੈ, ਦਾ ਕੀੜੀ ਬਸੀ ਦਾ, ਪਤਾ ਨਹੀਂ ਕਿੱਥੇ ਦਾ ਹੈ।
ਉਹਦੇ ਨਾਲ ਸਾਂਝਾ ਕੰਮ ਦਾ?
ਹਾਂ, ਨਾ ਸਮਾਨ ਇਹਦਾ ਹੀ ਤਾਂ।
ਅੱਛਾ।
ਉਹ ਉਹਦੀ ਗੱਡੀ ਸੀ।
ਓਕੇ, ਤੇ ਹੁਣ ਉਹ ਕਿੱਥੇ ਆ?
ਉਹ ਤਾਂ ਕਹਿੰਦਾ ਫੋਨ ਹੀ ਚੱਕਦਾ, ਨਾ ਪੁਲਿਸ ਨੇ ਕੁਝ ਕਰਿਆ ਸਾਡਾ।
ਓਕੇ।
ਸਾਹਿਬ ਤੋਂ ਸਾਡੇ ਨਾਲ ਹੁਣ ਪਰਿਵਾਰ ਦੀ ਗੱਲ ਹੋਈ ਆ, ਕੀ ਗੱਲ ਹੋਈ, ਕੀ ਕਾਰਵਾਈ ਕਰ ਰਹੀ ਹੈ?
ਇਹਨਾਂ 'ਚੋਂ ਜਿਹੜੀ ਕਾਰਵਾਈ ਇਹਨਾਂ ਨੇ ਬਿਆਨ ਲਿਖਾਇਆ, ਉਸ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ। ਕੱਲ ਜੋ ਇਹਨਾਂ ਨੇ ਬਿਆਨ ਲਿਖਾਇਆ, ਉਸ ਮੁਤਾਬਕ ਕਾਰਵਾਈ ਹੋ ਗਈ ਸੀਗੀ। 194 ਜਿਹੜੀ ਹੁਣ ਨਵੀਂ BNS ਹੈ, ਉਹਦੇ ਮੁਤਾਬਕ ਕਾਰਵਾਈ ਹੋ ਗਈ ਸੀ। ਅੱਜ ਇਹਨਾਂ ਨੂੰ ਸ਼ੱਕ ਸੀਗਾ ਵੀ ਫਲਾਣੇ ਫਲਾਣੇ ਬੰਦੇ ਕਰਕੇ, ਉਹਨਾਂ ਕਰਕੇ ਇਹ ਬੰਦੇ ਦੀ ਡੈਥ ਹੋਈ ਹੈ। ਉਹ ਜੋ ਬਿਆਨ ਲਿਖਾਏ, ਉਹਨਾਂ ਦੀ ਕਾਰਵਾਈ ਕਰਕੇ FI ਕਰ ਰਹੇ ਇਹਨਾਂ ਦੇ ਖਿਲਾਫ, ਜਿਹੜੇ ਬੰਦੇ ਉਹਨਾਂ ਲਿਖਾਏ ਆ। ਉਦੋਂ ਅੱਗੇ ਜੋ ਕਾਨੂੰਨੀ ਕਾਰਵਾਈ ਉਹਨਾਂ ਖਿਲਾਫ ਕੀਤੀ ਜਾਊਗੀ।
ਠੀਕ ਹੈ, ਆ ਪੂਰਾ ਡਿਪਟੀ ਸਾਹਿਬ ਨੇ ਕਹਿ ਦਿੱਤਾ ਤੇ ਹੁਣ ਤੁਹਾਨੂੰ ਭਰੋਸਾ ਹੈ ਨਾ, ਪੁਲਿਸ ਨੇ ਪਰਚਾ ਕਰਤਾ। ਠੀਕ ਹੈ ਜੀ, ਹੁਣ ਤੁਸੀਂ ਸੰਸਕਾਰ ਕਰਾਓ।